ਆ ਸੀਸੀਟੀਵੀ ਵਾਲੀ ਗੱਡੀ ਪਿੱਛੇ ਕਰ ਲੈ ਬੋਲੇ ਸੋਨਿਆਲ ਅਤੋਲ ਵਾਲੇ ਨੂੰ ਕਹਿ ਦੇ ਗਿੱਦੜਵਾਏ ਵਾਲਿਓ ਇੱਕ ਤਰੀਕ ਦੀ ਤਿਆਰੀ ਐ ਪਲਟੋਂਗੇ ਤਖਤਾ ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹਟਾ ਕੇ ਆਇਆ ਹੋਇਆ ਹੈ ਇਹਨੂੰ ਪਤਾ ਹੈ ਉਹ ਇਹ ਜੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ ਹਰ ਰਾਜਿਆਂ ਕਾਕਿਆਂ ਰਜਵਾੜਿਆਂ ਤੋਂ ਆਪ ਲੈਣਾ ਕੀ ਹੈ ਇਹਨਾਂ ਨੂੰ ਕੁਝ ਨਹੀਂ ਪਤਾ ਬਹੁਤ ਲੁੱਟ ਲਿਆ ਇਹਨਾਂ ਨੇ ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ ਆਪ ਦੇ ਬੰਦੇ ਚੁਣੋ ਆਪਣੇ 3 ਪੁੱਤ ਚੁਣੋ ਆਪਣੇ ਛੋਟੇ ਵੱਡੇ ਭਾਈ ਚੁਣੋ ਆ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਮੈਂ ਗਿੱਦੜ ਵਾਇ ਤਾਂ ਜਿੱਦੀ ਮਾਰੀ ਵੀ ਆਇਆ ਦੁੱਗਣਾ ਤਿੱਗਣਾ ਹੀ ਪਿਆਰ ਮਿਲਿਆ ਭਾਵੇਂ ਕਲਾਕਾਰ ਦੇ ਤੌਰ ਤੇ ਵੀ ਆਇਆ ਉਦੋਂ ਵੀ ਬਹੁਤ ਪਿਆਰ ਮਿਲਿਆ ਉਹ ਜਿਹੜਾ ਤਲਾਬ ਜਿੱਥੇ ਪ੍ਰੋਗਰਾਮ ਹੁੰਦੇ ਆ ਪੱਕਾ ਤਲਾਬ ਉੱਥੇ ਆਉਂਦਾ ਸੀ ਹਾਂ ਸੋ ਵੀਰੋ ਇੱਠੇ ਰਿਓ ਇੱਕਾ ਰਖਿਓ ਪੂਰੇ ਪੰਜਾਬ ਜਾ ਰਿਹਾ ਮੈਂ ਮੈਂ ਬੋਰਤ ਆਇਆ ਐਤੋਂ ਬਾਅਦ ਰਾਮਪੁਰਾ ਫੁੱਲ ਜਾਊ ਫਿਰ ਪਧੌਰ ਫਿਰ ਬਰਨਾਲਾ ਫਿਰ ਸੰਗਰੂਰ ਜਿੰਨਾ ਚਿਰ ਕਾਲੀਆਂ ਤੇ ਕਾਂਗਸੇ ਨਹੀਂ ਜੜਨੀ ਪਟਦਾ ਮੈਂ ਨਹੀਂ ਥਕਦਾ ਬਹੁਤ ਬਦਲੇ ਲੈਣਿਆ ਇਹਨਾਂ ਤੋਂ ਬਹੁਤ ਦੁਖੀ ਕੀਤਾ ਇਹਨਾਂ ਨੇ ਆਪਾਂ ਨੂੰ ਚੀਕਾਂ ਘੜਾਈ ਰੱਖਿਆ ਇਹਨਾਂ ਨੇ ਆਪਣੀਆਂ 70 ਸਾਲ 70 ਸਾਲ ਹੁਣ ਇਹਨਾਂ ਦੀ ਚੀਕ ਘੜਾਉਣ ਦਾ ਟਾਈਮ ਹੈ ਬੀਬਾ ਜੀ ਰੋਈ ਜਾਂਦੀ ਸੀ ਕਦੇ ਨਾ ਹਰ ਸਿਮਰਤ ਕੋ ਰੋਈ ਜਾਂਦੀ ਸੀ ਅੱਖਾਂ ਹੀ ਗਿੱਲੀਆਂ ਹੋਈਆਂ ਹਜੇ ਤਾਂ ਜਦੋਂ 4 ਤਰੀਕ ਨੂੰ ਰਿਜ਼ਲਟ ਆਇਆ ਮੇਰੀ ਫੋਟੋ ਦੇਖ ਕੇ ਨਾਲ ਕੀਰਨੇ ਵੀ ਪਾਇਆ ਕਰਨਗੇ ਆ ਨਾੜੇ ਹਰਾਉਂਦੇ ਨੇ ਨਾ ਡਰਾਉਂਦੇ ਨੇ ਆ ਹਾਲ ਤੋਂ ਨਹੀਂ ਨੰ ਸੁਵੀਰੋ ਇਹ ਨਾ ਸੋਚ ਲਿਓ ਹੁਣ ਕਿ ਗਿੱਦੜ ਵੇ ਤਾਂ ਭਗਵੰਤ ਮਾਨ ਆ ਗਿਆ ਫੱਕਰ ਸਰ ਵੀ ਆ ਜਾਂਦਾ ਕੌਣੀ ਆ ਜਾਂਦਾ ਦੋਦੇ ਆ ਜਾਂਦਾ ਉੱਥੋਂ ਵੀ ਪਾ ਦਿੰਦੇ ਵੀਰੋ ਮੈਂ ਆਪਦੇ ਵਾਸਤੇ ਵੋਟਾ ਨਹੀਂ ਮੰਗ ਰਿਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾ ਮੰਗ ਰਿਆ ਮੈਂ ਦਵਾਰੇ ਆ ਜਾਊਂਗਾ ਦੋਦੇ ਕੌਣੀ ਦਵਾਰੇ ਆ ਜਾਊਂਗਾ ਪੂੰਦੜ ਆ ਜਾਊਂਗਾ ਜਿੱਥੇ ਕਹੋਗੇ ਦਵਾਰੇ ਆ ਜਾਊਂਗਾ ਪਰ ਕਿਹੜਾ ਰਿਜ਼ਲਟ ਕੱਢੋ 4 3 ਨੂੰ ਇਹਨਾਂ ਨੂੰ ਫੈਲੇ ਕਰੋ ਸਾਰੇ ਮੂੰਹ ਬੰਦ ਕਰੋ ਉਸ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ 3 ਸਾਲ ਤਾਂ ਆਪਣੀ ਪੱਕੀ ਉਹ ਸਰਕਾਰ ਪਈ ਹੈ ਇਨਕਲਾਬ ਜਿੰਦਾਬਾਦ ਸਾਰੋ ਪਾਕਿਸਤਾਨ ਜਿੰਦਾਬਾਦ ਇਨਕਲਾਬ ਜਿੰਦਾਬਾਦ ਦੁਨੀਆਂ ਤੋਂ ਉੱਪਰ ਚਾਕੇ ਥੋੜਾ ਇਹ ਦੱਸ ਦਿਓ ਕਿ ਗਿੱਦੜਵਾਏ ਵੱਲੋਂ ਹਾਂ ਹੀ ਸਮਝਾਂ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਸੋ ਵੀਰੋ ਬਾਗਾ ਤੇਰੀ ਸੋਚ ਲੈ ਬਾਗਾ ਤੇਰੀ ਸੋਚ ਲੈ ਹਾਂਜੀ ਕਿਕਲੀ ਉਹ ਕਿਉਂ ਸੁਣ ਬਿਓ ਬਾਰ-ਬਾਰ ਕਿਕਲੀ ਇਹਨਾਂ ਦੀ ਜਾਨ ਨਿਕਲੀ ਕਿ ਨਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਆ ਪਰ ਸੋ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਉਂ ਜਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬਹੁਤ ਲੁੱਟੀ ਐ ਘੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨਸ ਤੌਜ ਵਾਲੇ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਪੱਕੀ ਹੋਈ ਬੋਲੇ ਸੋਨਹਾਲ ਇੱਕ ਮਿੰਟ ਲਈ ਕਰਮਜੀਤ ਧੰਨਵਾਦ ਵੀ ਕਰੂਗਾ ਤੇ ਨਾ ਸਵਾਗਤ ਲੀ। ਸਭ ਤੋਂ ਪਹਿਲਾਂ ਗੱਜ ਕਿ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ। ਭਾਈ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਜਿਹੜੇ ਐਨੀ ਧੁੱਪ ਦੇ ਵਿੱਚ ਵੀ ਪੂਰੀ ਸਿੱਦਤ ਦੇ ਨਾਲ ਪਹੁੰਚੇ ਆ। ਸੋ ਸਾਰਿਆਂ ਨੂੰ ਮੈਂ ਯਕੀਨ ਦਿਵਾਉਣਾ ਕਿ ਜਿਵੇਂ ਮੇਰੇ ਵੱਡੇ ਭਰਾ ਭਗਵੰਤ ਸਿੰਘ ਮਾਨ ਨੇ ਨਵੀਆਂ ਪੈੜਾਂ ਪਾਈਆਂ ਰਾਜਨੀਤੀ 'ਚ ਇਹਨਾਂ ਦੀਆਂ ਪੈੜਾਂ 'ਚ ਪੈੜਾਂ ਧਰਦਾ ਇਹਨਾਂ ਦੇ ਨਕਸ਼ੇ ਕਦਮਾਂ ਤੇ ਤੁਰਦਾ ਤੁਹਾਡੇ ਹਰ ਇੱਕ ਦੁੱਖ ਤਕਲੀਫ ਦੇ ਵਿੱਚ ਮੂਹਰੇ ਹੋ ਕੇ ਖੜੂੰਗਾ ਔਰ ਸਭ ਦੇ ਸਮੱਸਿਆ ਦੇ ਹੱਲ ਕਰਾਂਗੇ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾ ਫਿਰ ਇੱਕ ਤਰੀਕ ਨੂੰ ਕਿੰਵੇਂ ਨੰਬਰ ਤੇ ਵੜਣਾ ਆਪਣਾ ਤੀਜੇ ਤੇ ਵੜਣਾ ਆਪਣਾ ਮਸ਼ੀਨ 'ਚ ਤੀਜੇ ਨੰਬਰ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਕਿਸੇ ਹੋਰ ਬੱਟਲਬਲ ਦੇਖਿਓ ਉਹਨਾਂ ਨੇ ਨਾ ਚਿੱਟਾ ਮੋਤੀ ਉਤਰੇ ਉਹ ਅੱਖਾਂ 'ਚ ਐਡੇ ਲੁਟੇਰੇ ਨੇ ਸੋ ਵੀਰੋ ਫਰੀਦਕੋਟ ਵਾਲੇ ਪਾਸਿਓ ਫਿਰ ਮੈਨੂੰ ਦੋਨੇ ਹੱਥਾਂ ਉੱਪਰ ਚੱਕ ਕੇ ਕਿਨਾਰਾ ਲਾ ਕੇ ਇਹ ਤਸੱਲੀ ਜੀ ਕਰਾ ਦਿਓ ਮੈਂ ਫਿਰ ਇਧਰਲੇ ਪਾਸੇ ਵਿਹਲਾ ਹੋਵਾਂ ਫਿਰ ਕੰਮ ਕਰਨ ਦਾ ਨਜ਼ਾਰਾ ਉਸ ਤੋਂ ਬਾਅਦ ਆਊਗਾ ਕਰਮਜੀਤ ਦੀ ਜ਼ਿੰਮੇਵਾਰੀ ਇੱਕ ਤਰੀਕ ਨੂੰ ਸ਼ੁਰੂ ਥੋੜੀ ਖਤਮ ਮੇਰੀ ਜ਼ਿੰਮੇਵਾਰੀ ਸ਼ੁਰੂ ਤੋਂ ਧੀ ਖਤਮ ਜੋ ਕਿ ਦੜਵਾਈ ਨੇ ਸਮੱਸਿਆ ਆ ਮਾ ਨੇ ਜੋ ਇਲਾਕੇ ਦੀਆਂ ਸੀਵਰੇਜਾਂ ਦੀਆਂ ਟੋਬਿਆਂ ਦੀਆਂ ਇਹ ਤਾਂ ਦੁਬਾਰਾ ਹੀ ਬਣਾਉਣਾ ਪਊਗਾ ਜੀ ਸਾਰਾ ਸਿਸਟਮ ਇਹ ਤਾਂ ਖਾ ਕੇ ਲੁੱਟ ਕੇ ਆਪ ਪਾ ਲੈ ਇਹਨਾਂ ਨੇ ਮੈਲ ਆਪਦੇ ਤਾਂ ਮੈਲ ਪਾ ਲੈ ਇਟਲੀ ਤੋਂ ਲਿਆ ਕੇ ਮਾਰਬਲ ਲਾਇਆ ਤੇ ਸਾਨੂੰ ਕਹਿੰਦੇ ਮਲੰਗ ਨੇ ਇਹ ਮਲੰਗੀ ਫਤ ਇਹਨਾਂ ਦਾ ਮੰਜੀ ਠੋਪਣਗੇ ਇਹਨਾਂ ਦਾ ਦੇਖੋ ਮਲੰਗ ਕਹਿੰਦੇ ਸਭ ਹੈ

ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ 4 ਵਜੇ ਸਾਡੀ ਪ੍ਰੈਸ ਕਾਨਫਰੰਸ ਹੈ ਕੇਜਰੀਵਾਲ ਸਾਹਿਬ ਨਾਲ ਬਠਿੰਡੇ ਪਰ ਇਸ ਤੋਂ ਬਾਅਦ ਅੱਗੇ ਜਾ ਕੇ ਫਿਰ ਆਪਾਂ ਰੋਡ ਸ਼ੋ ਜਿਹੜਾ ਖਤਮ ਕਰਾਂਗੇ ਪਰ ਹੁਣ ਜ਼ਿੰਮੇਵਾਰੀ ਤੁਸੀਂ ਮੈਨੂੰ ਕਹਿ ਤਾਂ ਮੈਨੂੰ ਤਸੱਲੀ ਹੋ ਗਈ ਬਹੁਤ ਤੁਹਾਡਾ ਸ਼ੁਕਰੀਆ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਲਵ ਯੂ ਲਵ